ਫੜੀ ਹੈ ਔਰ ਕਿੰਨੀ ਡਰਗ ਬਣੀ ਜਿਹੜੀ ਆ ਉਹ ਬਰਾਮਦ ਹੋਈ ਹੈ ਜੀ ਜੀ ਅੱਜ ਇਹ ਯੁੱਧ ਨਸ਼ੇ ਵਿਰੋਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਜਿਹੜੇ ਅ ਇਹਦੀ ਪੁਲਿਸ ਫਰੋਜ਼ਪੁਰ ਪੁਲਿਸ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਪਿਛਲੇ ਦਿਨਾਂ ਦੇ ਵਿੱਚ ਚੱਲ ਰਹੀ ਹੈ ਉਸੇ ਤਹਿਤ ਹੀ ਸਾਨੂੰ ਹੋਰ ਬੜੀ ਵਧੀਆ ਕਾਰਗੁਜ਼ਾਰੀ ਜਿਹੜੀ ਸਾਡੀ ਹੋਈ ਸਫਲਤਾ ਮਿਲੀ ਜਿਹਦੇ ਵਿੱਚ 2 ਕਿਲੋ 70 ਗ੍ਰਾਮ ਹੈਰੋਇਨ 25 ਲੱਖ 12000 ਡਰਗ ਬਣੀ ਤੇ ਇੱਕ ਆਰਟੀਕਲਕਾਰ ਬਰਾਮਦ ਕੀਤੀ ਹੈ ਤੇ ਇਹਦੇ ਵਿੱਚ ਅਸੀਂ ਤਿੰਨ ਜਣੇ ਜਿਹੜੇ ਸਮੱਗਲਰ ਹੈ ਨਸ਼ਾ ਵਿਚਣ ਵਾਲੇ ਇਹ ਬੰਦੇ ਗ੍ਰਿਫਤਾਰ ਕਰਨੇ ਸਫਲਤਾਪੂਰਵਕ ਹਾਸਲ ਹੋਈ ਹੈ ਜਿਨ੍ਹਾਂ ਵਿੱਚ ਕਰਨ ਕੁਮਾਰ, ਰੋਹਿਤ ਪੱਟੀ, ਆਕਾਸ਼ਦੀਪ ਇਹ ਤਿੰਨੇ ਪਿੰਡ ਬੁੱਕਣਖਾਲਾ ਥਾਣਾ ਕੁਲਗੜੀ ਦੇ ਰਹਿਣ ਵਾਲੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਇਹ ਭਾਰੀ ਮਾਤਰਾ ਚ ਹੈਰੋਇਨ ਤੇ ਡਰਗ ਮਨੀ ਬਰਾਮਦ ਕੀਤੀ ਗਈ ਸੀ ਕਿ ਖੁੱਲ੍ਹ ਕੇ ਆਏ ਸੀਗੇ ਔਰ ਇਹਨਾਂ ਦੇ ਪਹਿਲੇ ਵੀ ਕੋਈ ਨੁਕਮੇ ਦਰਜ ਹੈ ਹਾਂਜੀ ਇਹ ਇਹ ਵੀ ਜਿਹੜੀ ਹੈਗੀ ਹੈ ਡਰੋਨ ਵਾਲੀ ਹੈ ਇਹਨਾਂ ਤੋਂ ਅੱਗੇ ਦੀ ਅੱਗੇ ਇਹਨਾਂ ਨੇ ਜਿਹੜੀ ਇਹ ਪ੍ਰਕਿਊਰ ਕੀਤੀ ਹੋਈ ਹੈ ਤੇ ਆ ਪੈਸੇ ਵੀ ਸਾਫ਼ ਕਲੀਅਰ ਕਰਦੇ ਆ ਵੀ ਇਹ ਡਰਗ ਮਨੀ ਇਸ ਕਾਫੀ ਡਰੱਗਸ ਇਹਨਾਂ ਨੇ ਹੋਰ ਵੀ ਕਾਫੀ ਦੇਰ ਤੋਂ ਡੀਲਿੰਗ ਕਰ ਰਹੇ ਆ ਤੇ ਇਹਨਾਂ ਤੇ ਜਿਹੜਾ ਇਹਨਾਂ ਦੇ ਵਿੱਚ ਦੋਸ਼ੀ ਕਰਨ ਕੁਮਾਰ ਉਰਫ ਕਨੀਆਂ ਉਹਦੇ ਤੇ ਦੋ ਮੁਕਦਮੇ ਐਨਡੀਪੀਐਸ ਦੇ ਪਹਿਲਾਂ ਵੀ ਦਰਜ ਤੇ ਇੱਕ ਮੁਕਦਮਾ ਨੰਬਰ 6 ਐਨਡੀਪੀਐਸ ਸਾਣਾ ਕੁਲਗੜੀ ਇੱਕ ਮੁਕੱਦਮਾ ਨੰਬਰ 236 ਬੀ ਐਨ ਐਸ ਆਮ ਜੈਕਟ ਸ਼ਾਨਾ ਕੋਲਗੜੀ ਤੇ ਇਹ ਦੋਸੀ ਦਰਜ ਤੇ ਇੱਕ ਆਕਾਸ਼ਦੀਪ ਉਰਫ ਆਕਾਸ਼ ਉਹਤੇ ਇੱਕ ਮੁਕੱਦਮਾ ਪਹਿਲਾਂ ਦਰਜ ਹੈ ਐਨ ਡੀ ਪੀ ਐਸ ਦਾ ਜਿਹਦੇ ਮੁਕੱਦਮਾ ਨੰਬਰ 170 ਐਨ ਡੀ ਪੀ ਐਸ ਐਕਟ ਸ਼ਾਨਾ ਕੋਲਗੜੀ ਦੇ ਦਰਜ ਹੈ ਸਰ ਟੋਟਲ ਕਿ ਕਿੱਥੇ ਲੈ ਕੇ ਜਾ ਰਹੇ ਸੀ ਇਹ ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਤੇ ਇਹਨੇ ਇਹਨਾਂ ਤੋਂ ਬਰਾਮਦਗੀ ਹੋਈ ਹੈ ਜਿਹੜੇ ਡਰੱਗ ਮਨੀ ਦੀ ਇਹ ਹਵਾਲਾ ਟਾਈਪ ਪੇਮੈਂਟਸ ਅੱਗੇ ਕਰਦੇ ਸੀਗੇ ਤੇ ਜਿਹੜਾ ਉਥੋਂ ਇਹਨਾਂ ਦਾ ਨੈਟਵਰਕ ਸਾਰਾ ਸੀ ਉਹਦੇ ਸੰਬੰਧੀ ਜਿਵੇਂ ਜਾਣਕਾਰੀ ਮਿਲੇਗੀ ਉਵੇਂ ਇਹਨਾਂ ਨੂੰ ਗ੍ਰਿਫਤਾਰ ਕਰਦੇ ਰਵਾਂਗੇ ਸਾਡੀਆਂ ਮੌਕੇ ਤੇ ਮਿਲੀ ਹੈ ਜੀ ਗੱਡੀ ਚ ਤੇ ਬਾਅਦ ਦੇ ਵਿੱਚ ਗੱਡੀ ਚ ਹਾਂਜੀ ਮੌਕੇ ਤੇ ਜੀ ਗੱਡੀ ਚ ਮਤਲਬ ਚਟਾ ਤੇ ਡਰਗ ਮਨੀ ਇਕੱਠਾ ਹੀ ਸੀ ਸਾਰਾ ਪੈਸਾ ਹਾਂਜੀ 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 ਤੇ ਸ਼ੱਕ ਦੇ ਅਧਾਰ ਤੇ ਨਾਕਾਬੰਦੀ ਕੀਤੀ ਸੀ ਹਾਂਜੀ ਹਾਂਜੀ ਇਨਫੋਰਮੇਸ਼ਨ ਵੀ ਸੀ ਤੇ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀ ਤੇ ਉਸ ਦੌਰਾਨ ਇਹ ਕਾਬੂ ਆ ਗਏ ਸਰ ਟੋਟਲ ਕਿੰਨੀ ਡਰਗ ਮਨੀ ਜਿਹੜੀ ਉਹ ਬਰਾਮਦ ਹੋਈ ਹੈ ਇਹ ਜੀ 25 ਲੱਖ 12000 ਰੁਪਏ ਡਰਗ ਮੰਨੀ ਬਰਾਮਦ